ਸਸਫੀ ਕਾਲ ਜੀ ਮੈਂ ਹਰਜੂਤ ਸਿੰਘ ਬੈਂਸ ਅੱਜ ਮਿਤੀ 5 ਸਤੰਬਰ ਰਾਤ 9 ਵਜੇ ਦਾ ਇਹ ਅਪਡੇਟ ਹੈ ਇਸ ਵਕਤ ਜੋ ਪਾਖਰੇ ਚ ਆਉਟਫਲੋ ਹੋ ਰਿਹਾ 70000 ਕਿਊਸਿਕ ਚੱਲ ਰਿਹਾ ਦੁਪਹਿਰ ਦਾ ਤੇ ਉਸ ਦੇ ਨਾਲ ਕਾਫੀ ਜਿਹੜਾ ਹੈ 70000 ਕਿਊਸਿਕ ਚੋਂ ਇਹਦਾ ਡਾਊਨਸਟਰੀਮ ਹੈ ਉਹ ਮਾਈਨਸ 18000 ਤੱਕ ਲਗਭਗ 50 55000 ਜਿਹੜਾ ਇਹ ਸਤਲੁਜ ਪਾਣੀ ਹੈ ਜੋ ਕੱਲ ਨਾਲੋਂ ਕਾਫੀ ਘਟ ਹੈ ਤਾਂ ਕਿ ਜਿਹੜਾ ਸਾਡੇ ਲਿਹਾਂਡੇ ਜਬਨ ਟੁੱਟਿਆ ਸੀ ਜਿੱਥੇ ਤੇ ਵੀ ਹੈ ਉੱਥੇ ਅਸੀਂ ਉਸ ਨੂੰ ਦੇਖਦੇ ਹੋਏ ਇਹ ਪਾਣੀ ਘਟਾਇਆ ਸੀ ਤੇ ਹੁਣ ਕੁਦਰਤੀ ਜਿਹੜਾ ਇਸ ਵਕਤ ਤੋਂ ਵੀ ਇਨਫਲੋ ਘਟ ਗਿਆ ਤਾਂ ਹਜੇ ਇਹੀ ਪਾਣੀ ਇਦਾਂ ਚੱਲੂ। ਰਾਹਤ ਦੀ ਗੱਲ ਇਹ ਹੈ ਕਿ ਡੈਮ ਦਾ ਜਿਹੜਾ ਲੈਵਲ ਹੈ ਉਹ ਘਟ ਰਿਹਾ 1678.40 ਫੁੱਟ ਹੋ ਗਿਆ। ਤਾਂ ਇਹ ਅੱਜ ਵੀ ਉਹ ਪਾਣੀ ਕੁਝ ਪੁਆਇੰਟਾਂ ਜੀ ਘਟਿਆ ਹੋਵੇ ਪਰ ਉਹ ਘਟ ਰਿਹਾ ਤੇ ਉਮੀਦ ਹੈ ਸਵੇਰ ਤੱਕ ਹੋਰ ਘਟੂਗਾ ਕਿ ਰਾਹਤ ਦੀ ਖਬਰ ਬਹੁਤ ਪ੍ਰਮਾਤਮਾ ਨੇ ਕਿਰਪਾ ਕੀਤੀ ਹੈ। ਹਰ ਇੱਕ ਦੀ ਅਜੇ ਰਿਪੋਰਟ ਹੈ ਜੀ ਕਿ ਮੱਕਤੀ ਦਿਖਾਈ ਬੋਟ ਚਾਈਦੀ ਸੇ ਪਹੁੰਚ ਗਈ ਪਰ ਅਜੇ ਇੱਕ ਮੈਡੀਕਲ ਅਮਰਜੈਂਸੀ ਦੇ ਦੌਰਾਨ ਜਿਹੜਾ ਹੈ ਜਿਹੜੀ ਐਂਡੀਆ ਰਤੀ ਰੋਟ ਸੇ ਉਹ ਟੋਟਲੀ ਉੱਥੇ ਡੀਫਲੇਟ ਹੋ ਗਈਆਂ ਸ਼ਾਇਦ ਪਾਣੀ ਘਟਣ ਕਰਕੇ ਅਜਾ ਦੁਬਾਰਾ ਦੋ ਬੋਟਸ ਕੋਰ ਭੇਜ ਰਹੇ ਆ ਇੱਕ ਸਨੇਕ ਬਾਈਟ ਹੋਈ ਸੀ ਉਹ ਸਨੇਕ ਬਾਈਟ ਨੂੰ ਗਵਰਨਮੈਂਟ ਹਸਪੀਟਲ ਸੈਕਟਰ 32 ਰੈਫਰ ਕਰਨਾ ਪਿਆ ਕਿਉਂਕਿ ਪੇਸ਼ੈਂਟ ਦੀ ਕੰਡੀਸ਼ਨ ਕ੍ਰਿਟੀਕਲ ਹੈ ਮੈਂਥਲੀ ਕਹਿੰਨਾ ਕਾਫੀ ਹਾਲਾਤ ਖਰਾਬ ਹੋ ਗਏ ਸੀ ਮੈਂ ਨੂਰਪੁਰ ਗੇਡੀ ਵਾਲੇ ਸਾਰੇ ਸਾਡੇ ਵੀਰਾਂ ਦਾ ਨਾ ਉਥੇ ਸਾਡੇ ਚੇਅਰਮੈਨ ਸਾਹਿਬ ਨੇ ਮੋਰਚਾ ਸਾਹਮਣੇ ਆਸੀ ਕੁੜਸ਼ਮਨੀ ਬਹੁਤ سارے ਨੌਜਵਾਨ ਮੇ ਕਿਹੜੇ ਕਿਹੜਾ ਨਾਮ ਲਵਾ ਜਸੀ ਬਹੁਤ ਸਾਰੇ ਨੌਜਵਾਨਾਂ ਨੇ ਉਥੇ ਮੋਰਚਾ ਸਾਹਮਣੇ ਜਿਹੜਾ ਹੈ ਉਹ ਮੈਨਜ਼ਲੀ ਕੰਨ ਤੋਂ ਵੀ ਇਸ ਵਕਤ ਰਾਹ ਦੀ ਖਬਰ ਕੇ ਜਿਹੜਾ ਬ੍ਰੀਚ ਉਹ ਕਾਫੀ ਹੱਦ ਤੱਕ ਪੂਰਾ ਹੋ ਗਿਆ ਜਿਹੜਾ ਹੈ ਉਥੇ ਰਿਪੇਅਰ ਹੋ ਚੁੱਕਿਆ ਸਰਕਾਰੀ ਕੰਮ ਉੱਥੇ ਜਿੰਮੇਵਾਰ ਹੋਗਾ ਲక్ష్ਮੀਨਾਰਾਇਣ ਜੀ ਦੀ ਸੇਵਾ ਜੀ ਕਾਫੀ ਹੱਦ ਤੱਕ ਹੋਇਆ ਤੇ ਉਥੇ ਪੈਰ ਬਣ ਗਿਆ ਇਸ ਸੇਵਾ ਜਾਰੀ ਰੋਗੀ ਸ਼ਹਿਰ ਵਾਸੀਆਂ ਨੇ ਬਹੁਤ ਸੇਵਾ ਕੀਤਾ ਮੀਡੀਆ ਨੇ ਬਹੁਤ ਸਹਿਯੋਗ ਕੀਤਾ ਐਮਸੀ ਸਰਵਾਨ ਨੇ ਸੇਵਾ ਕੀਤਾ ਜਿਹੜੇ ਮੰਗਲ ਦੇ ਹੋਟਲ ਐ ਸੁਖੀਰਾ ਨਾਲ ਨੰਗਰ ਪ੍ਰਸ਼ਾਦੇ ਦੇ ਬੰਦੋ ਨੇ ਸੋਰ ਵੀ ਵਕਤਕ ਸੰਸਥਾਵਾਂ ਜਿਹੜੇ ਸਭ ਦਾ ਬਹੁਤ ਸਰਪੰਚ ਸਰਵਾਨ ਨਾਲ ਟਰਾਲੀਆਂ ਦੀ ਹਜੇ ਵੀ ਮੰਦਿਰ ਚ ਇੰਨੀ ਟਰਾਲੀਆਂ ਜਾਨੀ ਕਿ ਹਰ ਪਿੰਡ ਤੋਂ ਟਰਾਲੀ ਆਈ ਹੈ ਮੰਗਲ ਦੇ ਸਮਾਨ ਕੋਈ ਤਰ ਧਾਰਮਿਕ ਸਥਾਨ ਦੇ ਲਈ ਸਭ ਦਾ ਬਹੁਤ ਧੰਨਵਾਦ ਸਾਡੇ ਸੇਵਾ ਸਦਨ ਇੱਥੇ ਖੁੱਲ੍ਹਿਆ ਇਤੋ ਜਿਹੜੇ ਸਮਾਨ ਹੈ ਅਸੀਂ ਦੇ ਜਾ ਰਹੇ ਹਾਂ ਕੂਪ ਸਾਰੀ ਤਰਪਾਉਣਾ ਕਿਸੇ ਵੀ ਸਰਪੰਚ ਸਾਹਿਬ ਕੋਤੇ ਵੀ ਲੋੜ ਹੈ ਰਾਸ਼ਨ ਸਮਗਰੀ ਫੂਡ ਪੈਕੇਟਸ ਸੈਨੀਟਰੀ ਪੈਡਸ ਟਾਰਚਸ ਮਸਕੀਟੋ ਕਿਟਸ ਜੋ ਵੀ ਦਵਾਈਆਂ ਗਮ ਬੂਟਸ ਹਰ ਤਰ੍ਹਾਂ ਦੇ ਜੋ ਸਮਗਰੀ ਹੈ ਉਹ ਜਿਹੜਾ ਹੈ ਸਾਡੇ ਇੱਥੇ ਜਿਹੜਾ ਹੈ ਉਹ ਇੱਥੇ ਅਵੇਲੇਬਲ ਹੈ ਕਿਸੇ ਨੂੰ ਵੀ ਕੋਈ ਚੀਜ਼ ਦੀ ਜ਼ਰੂਰਤ ਹੈ ਉਹ ਇਥੋਂ ਅਕੇ ਲੈ ਸਕਦਾ ਜਾਂ ਸੀ ਆਪਣੀ ਗੱਲ ਤੋਂ ਟੀਮਾਂ ਕੋਲੇ ਗੱਲ ਤੋਂ ਜਿਹੜਾ ਹੈ ਇਹ ਦਾ ਸੋ ਕਰਕੇ ਜਿਹੜਾ ਬ੍ਰੀਚ ਵਾਲਾ ਕੰਮ ਔਖਟ ਜਾਊਗਾ ਤਾਂ ਸਾਡੀ ਜੀ ਟੀਮ ਨੂੰ ਆਪ ਵੀ ਹਰ ਪਿੰਡ ਜਾ ਕੇ ਜਿਹੜਾ ਹੈ ਉਹ ਵਿਜ਼ਿਟ ਕਰਨੀ ਆ। ਸਭ ਦਾ ਬਹੁਤ ਬਹੁਤ ਧੰਨਵਾਦ ਜੀ।